ਹੋਰ ਤਾਂ ਫਿਰ ਹੁਣ ਕੋਈ ਹੈ ਨਹੀਂਗਾ।
ਅੱਛਾ, ਚੱਲ ਤੂੰ ਵਧੀਆ ਆ ਗਿਆ।
ਮੈਂ ਕਿਤੇ ਹੋਰ ਸੌਂ ਸੂ ਨਾ ਜਾਓ।
ਸੌਣ ਨੂੰ ਕਹਿੰਦਾ ਸੀ, ਮੈਂ ਤਾਂ ਬਸ 4 ਵੱਜ ਗਏ ਸੀ। 4:30 ਹੁਣ ਮੈਂ ਬੰਦ ਕਰ ਦਿੰਦਾ, ਹੋਰ ਕੀ ਸੀ। ਹਾਂਜੀ, ਕਿੱਦਾਂ ਲੈਬ ਗੱਲ ਤੇ
ਘਰੇ ਵਧੀਆ ਸਾਰੇ?
ਚੱਲੀ ਜਾਂਦਾ ਰਾਤ ਦਾ। ਨਹੀਂ, ਰਾਤ ਦਾ ਲਾਈਵ ਨਹੀਂ ਚੱਲਦਾ ਮਾਈਕਲ ਹੈ। ਠੀਕ ਹੈ, ਤੂੰ ਦੱਸ ਕਿਵੇਂ ਕਰੇ?
ਵਧੀਆ। ਮੈਂ ਮੈਂ ਉੱਤੇ ਆਇਆ ਤੇ ਕਣੀਆਂ ਵੀ ਆਉਣ ਲੱਗ ਗਈਆਂ।
ਹੂੰ। ਦੇਖ, ਸਾਡੇ ਤਾਂ ਨਹੀਂ ਆਉਂਦੀਆਂ ਕਣੀਆਂ। ਸਾਡੇ ਤਾਂ ਠੀਕ ਆ ਕਣੀਆਂ ਅਜੇ। ਤੂੰ ਪੈ ਕੇ ਹਟ ਗਿਆ ਕਰੋ।
ਅੱਛਾ।
ਹਰਮਨ ਬਾਈ, ਕੀ ਹਾਲ ਚਾਲ ਨੇ? ਹੋਰ ਵਧੀਆ।
ਹੋਰ ਦੱਸੋ?
5 ਵਜੇ ਪਾ ਲਿਆ ਕਰੋ।
ਅੱਜ ਵਾਲੀ ਉਹ ਹੈਂ?
ਹੈਂ?
ਮੈਂ ਕਿਹਾ ਅੱਜ ਵਾਲੀ ਉਹ ਵੀਡੀਓ ਜੀ ਤਾਂ ਜਮਾਂ ਹੀ ਨਹੀਂ ਚੱਲੀ ਆਪਣੀ।
5 ਵਜੇ ਸ਼ਾਮ ਨੂੰ ਪਾ ਦੇ ਹੁਣ, ਡਿਲੀਟ ਮਾਰ ਕੇ ਪਾ ਦੀ ਜਾਂ 5 ਵਜੇ।
ਨਹੀਂ ਕਰਨਾ ਪੈਣਾ।
ਭਰਾ ਦਾਰੂ ਪੀ ਕੇ ਸੁੱਤਾ ਪਿਆ, ਸੁੱਤਾ ਪਿਆ ਕਰ।
ਆਹੋ।
ਦਾਰੂ ਤਾਂ ਪੀਂਦੇ ਨਹੀਂ ਬਈ ਹਰਮਨ ਆਪਾਂ। ਪੈਗ ਸ਼ੈਗ ਵਾਲੇ ਨਹੀਂ ਹੈਗੇ।
ਉਹ ਜਿਹੜੀ ਆਪਣੀ ਵੱਡੀ ਵੀਡੀਓ ਹੈ ਨਾ ਬਾਈ, ਉਹ ਮੈਨੂੰ ਲੱਗਦਾ ਨਹੀਂ ਕਿ ਪੈ ਜੂਗੀ।
ਹੂੰ। ਕਿਉਂ?
ਉਹ 15 ਮਿੰਟਾਂ ਦੀ ਹੈ ਤੇ ਜਿਹੜੀ 5 ਮਿੰਟਾਂ ਦੀ ਵੀਡੀਓ ਹੁੰਦੀ ਹੈ, ਉਹ ਜਾਂਦੀ ਹੈ ਘੱਟੋ ਘੱਟ 10 GB ਤਾਈਂ।
ਹੂੰ। ਤੂੰ ਮੇਰੀ ਗੱਲ, ਜਿਹੜਾ ਤੈਂ ਆਹ ਅੱਜ ਸ਼ਾਟ ਬਣਾਇਆ ਹੈਗਾ ਉਹਦੇ ਵਿੱਚੋਂ
ਹਾਂਜੀ।
ਇਹ ਤਾਂ ਕੱਟ ਦੇ।
ਇਹ ਤਾਂ ਕੱਟ ਦੂੰਗਾ।
ਪਿੱਛੋਂ ਡਿਲੀਟ ਮਾਰ, ਪਿੱਛੋਂ ਕੱਟ ਦੇ ਉਹਨੂੰ, 10 ਮਿੰਟਾਂ ਦੀ ਬਣਾ ਦੇ।
ਨਹੀਂ, ਇਹ ਕਿਹੜਾ ਪਿੱਛੋਂ ਬਣਾਇਆ?
ਪਿੱਛੋਂ ਨਹੀਂ ਤਾਂ ਮੂਹਰੋਂ ਬਣਾਇਆ, ਮੈਨੂੰ ਪਤਾ। ਚੱਲ ਇਹ ਤਾਂ ਰੱਖ ਲਾ ਤੂੰ, ਜਿਹੜੇ ਪਿੱਛੋਂ ਆ ਨਾ 10 ਮਿੰਟਾਂ ਤੋਂ ਬਾਅਦ ਕੋਈ ਖਾਸ ਨਹੀਂ ਹੈਗੀ ਇੰਨੀ ਮੇਰੇ ਹਿਸਾਬ ਨਾਲ, ਉਹ ਪਿੱਛੋਂ ਕੱਟ ਦੇ ਉਹਨੂੰ 13 ਮਿੰਟਾਂ ਤੋਂ ਬਾਅਦ, ਚਾਹੇ 10 ਮਿੰਟਾਂ ਹੀ ਬਣਾ ਦੇ।
ਅੱਛਾ, ਵੀ ਤੁਸੀਂ ਕਹਿੰਦੇ ਹੋ ਵੀ ਪਿੱਛੋਂ ਕੱਟਦਾ।
ਹਾਂ, ਪਿੱਛੋਂ ਕੱਟ ਦੀ, ਜਾਂ ਪਿੱਛੋਂ ਕੱਟ ਕੇ ਉਹਨੂੰ ਉਹਦੇ ਵਿੱਚ ਪਾ ਦੀ, ਸ਼ਾਰਟ ਚ ਪਾ ਦੀ ਜੇ ਵਧੀਆ ਲੱਗਿਆ। ਨਹੀਂ, ਡਿਲੀਟ ਮਾਰਦੀ, ਕੁਛ ਨਹੀਂ ਹੁੰਦਾ, ਪਿੱਛੋਂ ਕੱਟ ਦੇ।
ਜਾਂ ਤਾਂ ਮੈਂ ਵੇਖ ਲੂੰਗਾ ਵੀ ਉਹ ਮੇਨ ਮੇਨ ਕਿੱਥੋਂ ਤਾਈਂ ਹੈ। ਠੀਕ ਆ।
ਮੇਨ ਮੇਨ ਤਾਂ ਮੇਰੇ ਹਿਸਾਬ ਨਾਲ ਉਹ 10 12 12 ਮਿੰਟਾਂ ਤੱਕ ਤਾਂ ਹੋਊਗੀ, 13 ਮਿੰਟਾਂ ਤੱਕ ਬਸ, 10 12 ਤੱਕ ਆ।
ਜਿਹੜਾ ਰੌਲਾ ਮੈਂ ਤੁਹਾਨੂੰ ਉਹ ਵੀ ਦੱਸਦਾ ਨਾ।
ਹੂੰ।
ਜਿਹੜੀ 5 ਮਿੰਟ ਵਾਲੀ ਵੀਡੀਓ ਹੈ ਪਾਈਆਂ ਤੇ
ਹੂੰ। ਹੂੰ।
ਉਹ ਲੋਕੀ ਦੇਖ ਰਿਹਾ 15%, 20%।
ਤੂੰ ਪਾ ਕੇ ਦੇਖ ਲੈ ਖ਼ਬਰ, ਚੱਲ ਗਈ ਤਾਂ ਚੱਲ ਗਈ, ਨਹੀਂ ਆਪਾਂ ਹੋਰ ਬਣਾ ਲਾਂਗੇ।
ਉਹ ਤਾਂ ਅੱਜ ਵਾਲੀ ਸ਼ਾਰਟ ਵਧੀਆ ਸੀ, ਚਲ ਹੁਣ ਦੁਬਾਰੇ ਪਾ ਕੇ ਵੇਖ ਲਾਂਗੇ।
ਇੱਕ ਦੋ ਦੋ ਤਿੰਨ ਸ਼ਾਟ ਹੋਰ ਵੀ ਤਿਆਰ ਕਰ ਲਾਂਗੇ ਵੀਡੀਓ ਚੋਂ।
ਪੁਰਾਣਾ ਕੋਈ ਨਾ ਹਰਮਨ ਬਈ, ਲੈ ਲਾਂਗੇ ਤੁਹਾਨੂੰ ਕਾਲ ਤੇ। ਪਿੱਛੋਂ ਕੋਈ ਇੰਨੀ ਵਧੀਆ ਨਹੀਂ ਹੈਗੀ ਮੇਰੇ ਹਿਸਾਬ ਨਾਲ ਤਾਂ। ਵੀਰ ਜੀ, ਜੈਸੇ ਲੱਗ ਰਹਾ ਹੈ ਕਿ ਜ਼ਿੰਦਗੀ ਸੇ ਹਾਰ ਚੁੱਕੀ ਹੂੰ। ਕੋਈ ਨਾ ਬੰਨ ਭੈਣੇ, ਘਬਰਾਓ ਨਾ, ਸਭ ਕੁਝ ਸੈੱਟ ਹੋ ਜਾਊਗਾ।
ਕੌਣ ਹਾਰ ਗਿਆ?
ਮੁਸੀਬਤ ਉਹ ਬਾਨੋ, ਇਹਦਾ ਵਿਚਾਰੀ ਬਹੁਤ ਦੁਖੀ ਹੈਗੀ।
ਅੱਛਾ।
ਹਰਮਨ ਬਾਈ, ਤੁਸੀਂ ਕਿੱਥੋਂ ਹੋਗੇ, ਕਿਹੜੀ ਜਗ੍ਹਾ ਤੋਂ? ਆਹ ਤੁਹਾਡੇ ਤਾਂ ਐਂ ਲੱਗਦਾ ਗਾ ਮੌਸਮ ਜਾਂ ਪਿੰਡੋਂ ਜਿਵੇਂ ਤੂੰ ਕੈਨੇਡਾ 'ਚ ਫਿਰਦਾ ਹੁੰਦਾ।
ਸਾਡੇ ਆਈ ਸਾਡਾ ਹੀ ਹੈ ਰਾਜਸਥਾਨ।
ਬੱਦਲ ਜਿਹਾ। ਕਹਿੰਦੀ ਕੋਠੇ ਤੇ ਹਾਂ ਨਾ, ਸਾਫ਼ ਹੋਇਆ ਪਿਆ ਪੂਰਾ।
ਆਹ ਵੇਖ ਲਓ।
ਚੱਲ ਵਧੀਆ। ਹਾਏ ਬਾਈ।
ਇੱਕ ਤੁਸੀਂ ਨਾ
ਫਿਰੋਜ਼ਪੁਰ ਤੋਂ ਠੀਕ ਹੈ।
ਵੀਡੀਓ ਆਏ ਫੋਨ ਰੱਖ ਕੇ ਕਿਤੇ
ਹੂੰ।
ਤੇ ਸਿੱਧਾ ਫੋਨ ਰੱਖ ਕੇ ਪਿੱਛੇ ਸਪੋਰਟ ਲਾ ਦਿਆ ਕਰੋ ਤੇ ਵੀਡੀਓ ਦੂਜੇ ਕੈਮਰੇ ਨਾਲ ਬਣਾਇਆ ਕਰੋ।
ਬਸ ਉਹ ਆ ਜੂਗੀ, ਐਤਵਾਰ ਨੂੰ ਲੈ ਕੇ ਆਊਂ ਮੈਂ।
ਨਹੀਂ, ਉਹ ਭਾਵੇਂ ਨਾ ਵੀ ਆਵੇ ਭਾਬੀ ਤਾਂ ਵੀ ਬਣ ਜੂਗੀ।
ਲੈ, ਆਏ ਕਿਵੇਂ ਨਾ ਆਵੇ?
ਲੈ, ਮੈਂ ਤੁਹਾਨੂੰ ਲੈ ਕਰਕੇ ਵਿਖਾ ਦੇਣਾ ਜਿਵੇਂ।
ਐਂ ਤਾਂ ਬਿੱਡੂ ਆਜ ਮੈਨੂੰ ਪਤਾ ਤੇਰੀ ਗੱਲ ਮੰਨਦਾ ਮੈਂ। ਤੇ ਉਹ ਹੈ ਨਾ, ਕਈ ਵਾਰੀ ਸੈਟਿੰਗ ਨਹੀਂ ਆਉਂਦੀ ਹੁੰਦੀ ਮੈਨੂੰ, ਐ ਹੁੰਦਾ ਵੀ ਕਿਤੇ ਊਂ ਨਾ ਮੂੰਹ ਮੈਂ ਹੋਰ ਹੀ ਬੋਲੀ ਜਾਵਾਂ, ਫਿਰ ਮਾਈਕ ਉਹ ਥੱਲੇ ਪੈਂਦਾ ਉਹਦੇ
ਇੱਕ ਵਾਰੀ ਨਹੀਂ, ਇੱਕ ਵਾਰੀ।
ਮੋਬਾਇਲ ਦੇ।